ਲਓ ਜੀ, ਪੇਸ਼ ਹੈ ਬਲਵੰਤ ਸਿੰਘ ਜੀ ਲਿੱਤਰਾਂ ਵਾਲੇ ਦੇ ਗਾਏ ਹੋਏ ਧਾਰਮਿਕ ਗੀਤਾਂ ਦੀ ਕੈਸਟ ਹੱਸ ਹੱਸ ਜਾਨਾਂ ਵਾਰਦੇ। ਮਹਾਨ ਤਪਸਵੀ, ਮਹਾਰਿਸ਼ੀ, ਦੁਸ਼ਟ ਦਮਨ, ਖਾਲਸਾ ਪੰਥ ਦੇ ਸਿਰਜਣਹਾਰ, ਸਰਬੰਸਦਾਨੀ, ਤੇਗ ਦੇ ਧਨੀ, ਉੱਘੇ ਸਾਹਿਤਕਾਰ, ਚਿੱਟਿਆਂ ਬਾਜਾਂ ਵਾਲੇ, ਨੀਲੇ ਦੇ ਸ਼ਾਹ ਸਵਾਰ, ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸੇ ਪੰਥ ਦੀ ਸਿਰਜਣਾ ਕੀਤੀ ਅਤੇ ਫਰਮਾਨ ਕੀਤਾ, ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ ਆਖ ਕੇ ਖਾਲਸੇ ਦੀ ਬਹਾਦਰੀ ਅਤੇ ਸੂਰਬੀਰਤਾ ਦੀ ਦੱਸ ਪਾਈ। ਸਿੱਖ ਸੰਗਤ ਦੀ ਪੁਰਜ਼ੋਰ ਮੰਗ ਤੇ ਅਸੀਂ ਇਹ ਕੈਸਟ ਆਪ ਜੀ ਦੇ ਕਰ ਕਮਲਾਂ ਵਿੱਚ ਭੇਟ ਕਰ ਰਹੇ ਹਾਂ। ਇਸ ਵਿੱਚ ਗੁਰੂ ਕਲਗੀਧਰ ਪਿਤਾ ਜੀ ਦੇ ਪੰਜ ਸਾਜਨ ਦਾ ਕੌਤਕ, ਵੱਡੇ ਸਾਹਿਬਜ਼ਾਦਿਆਂ ਦੀ ਚਮਕੌਰ ਗੜੀ ਵਿੱਚ ਅਦੁੱਤੀ ਕੁਰਬਾਨੀ, ਸਿੱਖ ਕੌਮ ਦੇ ਮਹਾਨ ਯੋਧੇ ਸੂਰਬੀਰਾਂ ਦੀਆਂ ਸ਼ਹੀਦੀਆਂ, ਦੇਸ਼ ਦੀ ਆਨ ਅਤੇ ਸ਼ਾਨ ਖਾਤਰ ਫਾਂਸੀਆਂ ਦੇ ਰੱਸੇ ਨੂੰ ਚੁੰਮ ਕੇ ਗਲ ਵਿੱਚ ਪਾਉਣ ਵਾਲੇ ਇਨਕਲਾਬੀ ਯੋਧੇ ਸਰਦਾਰ ਭਗਤ ਸਿੰਘ, ਜੱਗ ਅੰਦਰ ਭਾਈਆਂ ਦੀ ਮਿੱਠੀ ਸਾਂਝ ਦੁੱਖ ਵੇਲੇ ਕਿਵੇਂ ਮਹਿਸੂਸ ਹੁੰਦੀ ਹੈ ਅਤੇ ਮੋਹ ਮਾਇਆ ਦੇ ਲਾਲਚ ਅੰਦਰ ਭੈੜੇ ਲੋਕ ਕਿਵੇਂ ਨੂੰਹਾਂ ਤੇ ਜ਼ੁਲਮ ਕਰਕੇ ਦਾਜ ਦੀ ਭੁੱਖ ਨੂੰ ਪੂਰਾ ਕਰਦੇ ਹਨ। ਇਹਨਾਂ ਗੀਤਾਂ ਦੇ ਬੋਲ ਲਿਖੇ ਹਨ ਸਰਦਾਰ ਸੁਖਵਿੰਦਰ ਸਿੰਘ ਗਿੱਲ ਅਤੇ ਰਬੰਸ ਸਿੰਘ ਜੀ ਜੰਡੂ ਲਿੱਤਰਾਂ ਵਾਲੇ। ਮਿਊਜ਼ਿਕ ਨਾਲ ਸ਼ਿੰਗਾਰਿਆ ਹੈ ਸ਼੍ਰੀ ਮੁਕੇਸ਼ ਜੋਲੀ, ਬਾਬੂ ਲਾਲ ਜੀ ਅਤੇ ਜਸਪਾਲ ਸਿੰਘ ਜੀ ਮੋਨੀ। ਲਓ ਜੀ ਸੁਣੋ, ਭਾਈਆਂ ਤੋਂ ਬਿਨਾਂ ਭਾਈ ਜੱਗ ਅੰਦਰ ਕਿਵੇਂ ਮਹਿਸੂਸ ਕਰਦਾ ਹੈ। ਮੈਂ ਤੁਹਾਡਾ ਆਪਣਾ ਜਾਣਾ ਪਛਾਣਾ ਕਲਾਕਾਰ Kuldeep Manak, ਸਰਦਾਰ ਬਲਵੰਤ ਸਿੰਘ ਜੀ ਲਿੱਤਰਾਂ ਵਾਲੇ ਦੀ ਕੈਸਟ ਹੱਸ ਹੱਸ ਜਾਨਾਂ ਵਾਰਦੇ, ਉਹਦੇ ਵਿੱਚ ਮੈਂ ਆਪਣੇ ਵੱਲੋਂ ਦੋ ਚਾਰ ਲਾਈਨਾਂ ਕਹੀਆਂ, ਤੁਸੀਂ ਮੇਰਾ ਖਿਆਲ ਹੈ ਪਸੰਦ ਕਰੋਗੇ।